ਜਿਸ ਤਰ੍ਹਾਂ ਕਿ ਪੰਜਾਬੇ ਵਿੱਚ ਮਸ਼ਹੂਰ ਹੈ ਤੀਆਂ ਤੀਸ ਦੀਆਂ ਭਾਦੋ ਦੇ ਮੁਕਲਾਵੇ ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਲੜਕੀਆਂ ਪੇਕੇ ਘਰ ਵਿਆਹ ਤੋਂ ਬਾਅਦ ਤੀਆਂ ਦੇ ਮਹੀਨੇ ਵਿੱਚ ਆਉਂਦੇ ਸਾਵਣ ਦੇ ਮਹੀਨੇ ਵਿੱਚ ਆਉਂਦੀਆਂ ਸੀ ਔਰ ਸਾਰੀਆਂ ਮਿਲ ਕੇ ਆਪਣੇ ਦੁੱਖ ਸੁੱਖ ਆਪਣੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੀਆਂ ਸੀ ਅੱਜ ਕੱਲ ਭਾਵੇਂ ਇਹ ਲੋਪ ਹੋ ਰਿਹਾ ਪਰ ਸਕੂਲਾਂ ਦੇ ਵਿੱਚ ਜਦੋਂ ਇਹ ਤਿਹਾਰ ਮਨਾਇਆ ਜਾ ਰਿਹਾ ਹੈਗਾ ਤਾ ਇਹਦੇ ਨਾਲ ਖੁਸ਼ੀ ਹੁੰਦੀ ਹੈ ਕਿ ਅਸੀਂ ਪੰਜਾਬੀ ਵਿਰਸੇ ਦੇ ਨਾਲ ਬੱਚਿਆਂ ਨੂੰ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਇੱਕ ਤਰ੍ਹਾਂ ਦਿਨ ਦੋ ਛੋਟੇ ਛੋਟੇ ਬੱਚੇ ਪੰਜਾਬੀ ਵਿਰਸੇ ਨਾਲ ਜੁੜ ਰਹੇ ਇਹ ਬਹੁਤ ਹੀ ਅੱਛਾ ਉਪਰਾਲਾ ਹੈ ਗਿਆ ਅਧਿਆਪਕ ਸਹਿਬਾਨ ਦਾ ਬੀਪੀ ਸਹਿਬਾਨ ਦਾ ਔਰ ਸਾਡੇ ਸਰਕਾਰ ਦਾ ਵੀ ਹੈ ਕਿ ਅਸੀਂ ਇਹ ਪੰਜਾਬੀ ਵਿਰਸੇ ਨੂੰ ਪਹਿਲੇ ਨਾਲੋਂ ਜ਼ਿਆਦਾ ਅਮੀਰ ਹੋਰ ਬਣਾ ਸਕੀਏ ਤੁਸੀਂ ਵੀ ਬਚਪਨ ਦੀਆਂ ਗੱਲਾਂ ਸ਼ੇਅਰ ਕੀਤੀਆਂ ਕਿਵੇਂ ਦੇਖਦੇ ਹੋ ਉਸ ਟਾਈਮ ਤੇ ਹੰਦੇ ਟਾਈਮ ਉਸ ਟਾਈਮ ਕੁਝ ਮਾਹੌਲ ਹੋਰ ਸੀ ਕਿਉਂਕਿ ਉਸ ਸਮੇਂ ਵਾਤਾਵਰਣ ਥੋੜਾ ਜ਼ਿਆਦਾ ਖੁੱਲਾ ਸੀ ਇਸ ਟਾਈਮ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈਗਾ ਕਿ ਸਮਾਜ ਦੇ ਵਿੱਚ ਕਈ ਚੰਗੀਆਂ ਬਾਣੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਥੋੜਾ ਅੰਦਰ ਹੀ ਰੱਖ ਕੇ ਰਾਜੀ ਹੈਗੇ ਆਂ ਪਰ ਇੱਕ ਸਕੂਲ ਇੱਕ ਜਿਹੇ ਜਗ੍ਹਾ ਹੈਗੀ ਆ ਜਿੱਥੇ ਮਾਪੇ ਅੱਜ ਵੀ ਬਹੁਤ ਵਿਸ਼ਵਾਸ ਦੇ ਨਾਲ ਭੇਜਦੇ ਨੇ ਔਰ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਅੱਛਾ ਉਪਰਾਲਾ ਹੈਗਾ ਔਰ ਸਾਨੂੰ ਇਸ ਉਪਰਾਲੇ ਨੂੰ ਜਾਰੀ ਰੱਖਣਾ ਚਾਹੀਦਾ ਤੀਆਂ ਸੌਂ ਦੇ ਮਹੀਨੇ ਬਣਾਈਆਂ ਜਾਂਦੀਆਂ ਨੇ ਇਸ ਦਿਨ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਇੱਕ ਸਾਂਝੀ ਥਾਂ ਤੇ ਗਿੱਧਾ ਪਾਉਂਦੀਆਂ ਨੇ ਪਿੰਗਾ ਝੂੜਦੀਆਂ ਨੇ ਇਸ ਦਿਨ ਬਾਬਲ ਆਪਣੇ ਤੀ ਵਾਸਤੇ ਸੰਧਾਰਾ ਲੈ ਕੇ ਜਾਂਦੇ ਆਂ ਬਹੁਤ ਵਧੀਆ ਲੱਗਿਆ ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹੋ ਕੀ ਮੈਂ ਗਿੱਧਾ ਪਾ ਕੇ ਸੈਲੀਬ੍ਰੇਟ ਕਰਦੇ ਕੁੜੀਆਂ ਇੱਕ ਖਾਂਜੀ ਖਾਂ ਕੇ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ ਬਾਬਲ ਤੇ ਟੀਲਾ ਸੰਦਾਰੇ ਲੈ ਕੇ ਜਾਂਦੇ ਨੇ ਤੇ ਆਪੇ ਖੁਲਾਸ ਤੇ ਪਿੰਗਾ ਝੂਟਦੀਆਂ ਨੇ ਅੱਜ ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰਨੀ ਹੋ ਤੇ ਹਾਂ ਅਸੀਂ ਗਿੱਧਾ ਪਾ ਕੇ ਸੈਲੀਬ੍ਰੇਟ ਕਰਦੇ ਕਾਫੀ ਦਿਨ ਤੋਂ ਇਹ ਸਰਕਾਰ ਦਾ ਵੀ ਉਪਰਾਲਾ ਰਿਹਾ ਕਿ ਜੋ ਵਿਰਸਾ ਲੋਪ ਹੋ ਰਿਹਾ ਉਸ ਨੂੰ ਦੁਬਾਰਾ ਤੋਂ ਇੱਕ ਕਪੜਾ ਪੰਜਾਬ ਨੂੰ ਫਿਰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ ਉਹ ਯਤਨਾਂ ਦੇ ਤਹਿਤ ਹੀ ਤੇ ਲੋੜ ਵੀ ਮਹਿਸੂਸ ਹੁੰਦੀ ਹੈ ਕਿਉਂਕਿ ਅੱਜ ਕੱਲ ਇਹ ਜ਼ਿਆਦਾ ਜ਼ਰੂਰੀ ਹੋ ਗਿਆ ਕਿ ਛੋਟੇ ਬੱਚਾ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜੀਏ ਜਿਸ ਤਰ੍ਹਾਂ ਮੈਂ ਕਈ ਵਾਰ ਕਹਿ ਚੁੱਕਿਆ ਕਿ ਜਿਹੜੇ ਸਾਡੇ ਟ੍ਰੈਡੀਸ਼ਨਲ ਗਹਿਣੇ ਸੀਗੇ ਉਨ੍ਹਾਂ ਦੀ ਜਗਾ ਅੱਜਕਲ ਮਾਡਰਨਾਈਜ਼ਡ ਜਿਹੜੇ ਕਹਿਨੇ ਆ ਨੇ ਲੈ ਲਈ ਹੈ ਤੇ ਉਹ ਜ਼ਰੂਰੀ ਹੈ ਕਿ ਬੱਚਿਆਂ ਨੂੰ ਉਹਦੇ ਬਾਰੇ ਪਤਾ ਹੋਵੇ ਪੁਰਾਣੇ ਜ਼ਮਾਨੇ ਚ ਇਕੱਠੇ ਪਰਿਵਾਰ ਹੁੰਦੇ ਸੀ ਜਿੱਥੇ ਕਿ ਆਪਣੇ ਆਪ ਹੀ ਇਹ ਇੱਕ ਪੀੜੀ ਤੋਂ ਦੂਜੀ ਪੀੜੀ ਨੂੰ ਜੋ ਸਾਡੇ ਰੀਤੀ ਰਿਵਾਜ ਹੁੰਦੇ ਨੇ ਵਿਆਹਾਂ ਤੇ ਤੁਸੀਂ ਅੱਜਕਲ ਦੇਖੋ ਕਿ ਅੱਜਕਲ ਦੀ ਨਵੀਂ ਜਨਰੇਸ਼ਨ ਜਦੋਂ ਵਿਆਹ ਕਰਦੀ ਹੈ ਸਾਰੇ ਪੁਰਾਣੇ ਰੀਤੀ ਰਿਵਾਜ ਜਿਹੜੇ ਨੇ ਉਹ ਮੂਵੀ ਕੈਮਰੇ ਵਾਲੇ ਦੱਸਦੇ ਨੇ ਉਹਨਾਂ ਨੂੰ ਆਪ ਨਹੀਂ ਪਤਾ ਹੁੰਦੇ ਪਰ ਇਹ ਜ਼ਰੂਰੀ ਹੈ ਕਿ ਇੱਕ ਵਾਰੀ ਜੇ ਆਪਾਂ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣਾ ਹੈ ਤਾਂ ਇਹ ਸਾਰੇ ਰੀਤੀ ਰਿਵਾਜ ਜੋ ਵਿਆਹਾਂ ਤੇ ਹੁੰਦੇ ਨੇ ਜਾਂ ਖੁਸ਼ੀ ਦੇ ਗਮੀ ਦੇ ਤੇ ਇਹ ਤੀਆਂ ਦੇ ਜਿਹੜੇ ਨੇ ਇਹ ਸਾਰੇ ਫੇਰ ਦੁਬਾਰਾ ਤੋਂ ਬੱਚਿਆਂ ਨੂੰ ਸਿਖਾਏ ਜਾਣ ਤਾਂ ਕਿ ਇੱਕ ਵਾਰੀ ਫੇਰ ਅਪਰ ਅਗਲਾ ਪੰਜਾਬ ਬਣਾ ਸਕੇ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਮਟੋੜਾ ਵਿਖੇ ਅਸੀਂ ਤੀਆਂ ਤੇਜ ਦੀਆਂ ਅਧੇਤ ਪ੍ਰੋਗਰਾਮ ਆਯੋਜਿਤ ਕੀਤਾ ਜਿਸ ਵਿੱਚ ਪਿੰਡ ਦੀਆਂ ਮਾਵਾਂ ਤੇ ਬੱਚਿਆਂ ਨੇ ਰਲ ਕੇ ਤੀਆਂ ਤੇਜ ਦੀਆਂ ਤਿਹਾਰ ਮਨਾਇਆ ਤੇ ਸਾਡੀ ਕੋਸ਼ਿਸ਼ ਇਹ ਸੀ ਕਿ ਜਿਹੜਾ ਅਸੀਂ ਵਿਰਾਸਤ ਨਾਲ ਬੱਚਿਆਂ ਨੂੰ ਜੋੜ ਕੇ ਉਹਨਾਂ ਨੂੰ ਜਿਹੜਾ ਸੱਭਿਆਚਾਰ ਸਾਡਾ ਪੁਰਾਣਾ ਉਹ ਸਾਰਾ ਸਿਖਾਈਏ ਤੇ ਇਸ ਮੌਕੇ ਤੇ ਸਾਡੀਆਂ ਬਜ਼ੁਰਗ ਵੀ ਸ਼ਾਮਲ ਹੋਈਆਂ ਨੇ ਜਿਨ੍ਹਾਂ ਨੇ ਪੁਰਾਣਾ ਸਾਡਾ ਕਲਚਰ ਬੋਲੀਆਂ ਸਿੱਖਣੀਆਂ ਜਾਂ ਸਾਡੇ ਜਿਹੜੇ ਗਾਣੇ ਨੇ ਆ ਡਾ ਡੋ ਉਹਨਾਂ ਦੇ ਜਿਹੜੇ ਨਾਂ ਨੇ ਸਾਡੇ ਵਿਰਾਸਤ ਦੇ ਵਿੱਚ ਉਹ ਅਸੀਂ ਬੱਚਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰੀ ਆ ਜਿਹੜੀਆਂ ਸਾਡੀਆਂ ਬੜੀਆਂ ਇੱਕ ਦੋਸਤਿਆਂ ਦੀਆਂ ਬੋਲੀਆਂ ਇੱਕ ਦੂਜੇ ਨੂੰ ਪ੍ਰੇਰਿਤ ਕਰਨ ਦੇ ਲਈ ਇੱਕ ਦੂਜੇ ਨੂੰ ਸਿਖਾਉਣ ਦੇ ਲਈ ਜਿਹੜੀਆਂ ਉਹ ਸਾਰਾ ਅੱਜ ਇਸ ਸਟੇਜ ਤੋਂ ਬੋਲਣ ਦੀ ਬੱਚਿਆਂ ਨੇ ਕੋਸ਼ਿਸ਼ ਕੀਤੀ ਆ ਜਿਹਦੇ ਵਿੱਚ ਮਾਮਾ ਨੇ ਵੀ ਸਮੂਲੀਅਤ ਕਰੀ ਹੈ ਤੇ ਸਾਡੇ ਅਧਿਆਪਕਾਂ ਨੇ ਵੀ ਰਲ ਕੇ ਮਨਾਈਆਂ ਨੇ ਚਿੱਟੇ ਤੋਂ ਹੋਰ ਹੋਰ ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਪਰਵਿੰਦਰਜੀਤ ਜੀ ਤੇ ਡਿਪਟੀ ਡੀਓ ਮੈਡਮ ਮਨਵਿੰਦਰ ਕੌਰ ਜੀ ਭੋਲਰ ਤੇ ਹੋਰ ਸਾਡੇ ਜਿਹੜੇ ਵੱਖ-ਵੱਖ ਸੰਸਥਾਵਾਂ ਚੋਂ ਲੋਕ ਇੱਥੇ ਸਾਮਿਲ ਹੋਏ